ਕੀ ਹਾਲ ਚਾਲ ਆਪਣੇ ਭਰਾਵਾਂ ਦਾ? ਅੱਜ ਸਵਾਗਤ ਹੈ ਤੁਹਾਡਾ ਬਲੌਗ 'ਚ। ਭਾਈ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਅੱਜ ਦਾ ਬਲੌਗ ਬੜਾ ਖਾਸ ਹੋਣ ਵਾਲਾ। ਅੱਜ ਦੇ ਬਲੌਗ 'ਚ ਆਪਾਂ ਗੱਲਾਂ ਕਰਾਂਗੇ ਯੂਰਪ ਦੇ ਵਿੱਚੋਂ ਗਲਫ ਕੰਟਰੀ 'ਚ ਵੀ ਕੀ ਬਣਦਾ ਆ, ਕੀ ਸਕੋਪ ਆ ਡਰਾਈਵਰੀ ਲਾਈਨ 'ਚ, ਜੇ ਛੋਟੀ ਪਿਕਅਪ ਦਾ ਇੱਦਾਂ ਹੋ ਗਿਆ, ਵੱਡੀ ਲਾਈਨ ਡਰਾਈਵਰ ਲਾਈਨ 'ਚ ਦਾ ਜੇ ਕੋਈ ਜਾਂ ਕੋਈ ਆ ਆਪਰੇਟਰ ਲਾਈਨ ਦੇ ਵਿੱਚ ਆਉਂਦਾ ਆਪਣਾ ਭਰਾ ਕੋਈ ਵੀ। ਇਹਦੇ ਵਿੱਚ ਬਈ ਜਿੱਦਾਂ ਮਤਲਬ ਕਿ ਅਲੱਗ-ਅਲੱਗ ਇਹਦਾ ਢਾਈ ਸੌ ਗੇੜੀ ਵੀ ਦੇ ਦਿੰਦੇ ਆ ਕੋਈ ਵੱਡੀ ਗੱਡੀ ਦੇ, ਹੈ ਨਾ, ਢਾਈ ਸੌ ਵੀ, ਦੋ ਸੌ ਅੱਸੀ ਵੀ ਆ। ਆਪਰੇਟਰ ਦੇ ਵਿੱਚ ਵੀ ਇੰਨਾ ਕਿ ਤਿੰਨ ਸੌ ਵੀ ਮਿਲ ਜਾਂਦੀ ਆ ਜੇ ਕੋਈ ਇੱਥੋਂ ਵੀਜ਼ਾ ਚੇਂਜ ਕਰਾਉਂਦਾ ਆ। ਜੇ ਕੋਈ ਇੰਡੀਆ ਤੋਂ ਆਉਂਦਾ ਉਹ ਢਾਈ ਕੁ ਸੌ ਤੱਕ ਉਹਦੀ ਵੀ ਲੱਗੇ ਜਾਂਦੀ ਆ। ਛੋਟੀ ਗੱਡੀ ਦੀ ਘੱਟ ਹੈ, ਇੱਕ ਸੌ ਵੀਹ ਡੇਢ ਸੌ ਤੱਕ ਲੱਗੇ ਜਾਂਦੀ ਆ, ਠੀਕ ਆ ਨਾ। ਅਤੇ ਜੋ ਕੋਈ ਵੀ ਆਪਣਾ ਭਰਾ ਇਸ ਡਰਾਈਵਰੀ ਲਾਈਨ ਦੇ ਵਿੱਚ ਆਉਣਾ ਚਾਹੁੰਦਾ, ਕੁਵੈਤ ਦੇ ਵਿੱਚ ਵਧੀਆ ਪੈਸੇ ਬਣਦੇ ਆ, ਆਓ। ਯੂਰਪ ਜਿੰਨੇ ਕੁ ਬਣੇ ਜਾਂਦੇ ਆ, ਲੇਕਿਨ ਕੰਪਨੀ ਵਧੀਆ ਦੇਖ ਕੇ ਆਇਓ ਮੇਰਾ, ਠੀਕ ਆ। ਜੇ ਕਿਸੇ ਦਾ ਵੀਜ਼ਾ ਆਇਆ ਜਾਂ ਕੁਛ ਵੀ ਆਇਆ, ਸਾਨੂੰ ਕਮੈਂਟ ਬਾਕਸ 'ਚ ਕਮੈਂਟ ਕਰੋ, ਆਪਾਂ ਤੁਹਾਨੂੰ ਡੁਪਲੀਕੇਟ ਵੀਜ਼ਾ ਜਾਂ ਕਿੱਦਾਂ ਦਾ ਵੀ ਵੀਜ਼ਾ ਨਾ ਆਪਾਂ ਔਨਲਾਈਨ ਚੈੱਕ ਕਰਕੇ ਵੀ ਤੁਹਾਨੂੰ ਮੇਰੇ ਭਰਾਵਾਂ ਨੂੰ ਦੱਸ ਦਿਆ ਕਰਾਂਗੇ, ਹੈ ਨਾ। ਕਈਆਂ ਦੀ ਹੈਲਪ ਹੋ ਜਾਂਦੀ ਹੈ ਯਾਰ, ਆਪਾਂ ਨੂੰ ਕੀ ਆ, ਕਈ ਏਜੰਟ ਬੜੇ ਠੱਗਦੇ ਆ, ਹੈ ਨਾ। ਆਹ ਬੰਦਾ ਬੜਾ ਖਰਾਬ ਆ, ਆਹ ਆਹ ਬੰਦਾ ਆਹ ਬੰਦਾ ਬੜਾ ਖਰਾਬ ਆ। ਤੇ ਉਹ ਬਾਈ ਸੀਗਾ ਆਪਣਾ ਡਰਾਈਵਰ ਆ, ਵਧੀਆ ਪਾਕਿਸਤਾਨੀ ਆ ਇਹ, ਪਾਕਿਸਤਾਨੀ ਸਾਰੇ ਡਰਾਈਵਰ ਆ ਤਕਰੀਬਨ। ਵਧੀਆ ਡਰਾਈਵਰੀ ਲਾਈਨ ਦੇ ਵਿੱਚ ਪੈਸਾ ਬਣਦਾ ਆ, ਲੇਬਰ 'ਚ ਵੀ ਬਣਦਾ ਆ, ਜੇ ਕੋਈ ਲੇਬਰ 'ਚ ਵੀ ਆਉਣਾ ਚਾਹੁੰਦਾ ਲੇਬਰ 'ਚ ਵੀ ਵਧੀਆ, ਪਰ ਲੇਬਰ ਦੇ ਵਿੱਚ ਬਈ ਇੰਨਾ ਆ ਕਿ ਕੋਈ ਗਾਹਾਂ ਸਕੋਪ ਨਹੀਂ ਹੈਗਾ, ਹੈ ਨਾ। ਦੇਖ ਸਕਦੇ ਆ, ਆਹ ਆਪਾਂ ਵੀ ਲੋਡ ਚੱਕਿਆ ਹੋਇਆ ਹੈ, ਲੋਡ ਉੱਧਰ ਰੱਖ ਕੇ ਆਉਣਾ ਆ। ਇਹ ਟਾਵਰ ਲਾਈਨ ਦਾ ਸਮਾਨ ਜਾਂਦਾ ਸਾਰਾ, ਦੇਖ ਸਕਦੇ ਆ। ਇਹ ਫੋਰ ਕਲਿੱਪ ਦਸ ਟਨ ਦਾ ਵੀਜ਼ਾ ਇੱਥੋਂ ਵੀ ਟਰਾਂਸਫਰ ਤੁਸੀਂ ਕਰ ਸਕਦੇ ਆ, ਕੋਈ ਇੰਨੀ ਵੱਡੀ ਗੱਲ ਨਹੀਂ ਹੈਗੀ। ਜੇ ਕੋਈ ਭਰਾ ਕੰਪਨੀ ਕੋਈ ਹੈ ਨਾ ਜਿਹੜਾ ਛੱਡਣਾ ਚਾਹੁੰਦੀ ਹੋਵੇ ਅਤੇ ਉਹ ਛੱਡ ਦੇਵੇ ਅਤੇ ਤੁਸੀਂ ਦੂਸਰੀ ਕੰਪਨੀ 'ਚ ਵੀਜ਼ਾ ਲਵਾ ਸਕਦੇ ਆ। ਅਤੇ ਪੈਸੇ ਹੈਗੇ ਆ ਕੁਵੈਤ ਵਿੱਚ, ਇਹ ਗੱਲ ਨਹੀਂ ਹੈਗੀ, ਗਲਫ ਕੰਟਰੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪੈਸਾ ਹੈਗਾ ਕੁਵੈਤ ਦੇ ਵਿੱਚ। ਅਤੇ ਕੋਈ ਭਰਾ ਜਿਹੜੀ ਕੰਪਨੀ ਦਾ ਕਿਸੇ ਦਾ ਵੀਜ਼ਾ ਆਇਆ ਜਾਂ ਕਿੱਦਾਂ ਕੋਈ ਆਉਣਾ ਚਾਹੁੰਦਾ ਆ, ਸਾਨੂੰ ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰੋ। ਜੇ ਕੋਈ ਵੀਜ਼ਾ ਵੀ ਲੈਣਾ ਚਾਹੁੰਦਾ, ਆਪਾਂ ਉਹਨਾਂ ਨੂੰ ਕੰਪਨੀਆਂ ਬਾਰੇ ਵੀ ਇਹਦੇ ਵਿੱਚ ਕੋਈ ਨਾ ਕੋਈ ਕੰਪਨੀ ਡਿਮਾਂਡ ਆਉਂਦੀ ਹੈ ਤਾਂ ਦੱਸ ਦਿਆ ਕਰਾਂਗੇ, ਠੀਕ ਹੈ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਓ। ਧੰਨਵਾਦ।